ਇਸ ਵੇਲੇ ਦੀ ਵੱਡੀ ਖਬਰ ਸ਼੍ਰੀ FatehgarhSahib ਦੇ ਬਸੀ ਪਠਾਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਇਹ ਹਾਦਸਾ ਵਾਪਰਿਆ ਹੈ। ਜਦੋਂ ਕੱਲ੍ਹ ਦੇਰ ਰਾਤ ਪੰਜਾਬ ਦੇ ਵਿੱਚ ਮੀਂਹ ਪੈ ਰਿਹਾ ਸੀ ਤਾਂ ਉਸ ਸਮੇਂ ਤਾਰਾਂ ਦੇ ਵਿੱਚ ਕਰੰਟ ਆਉਣ ਦੇ ਕਾਰਨ ਇਸ ਨੌਜਵਾਨ ਦੀ ਜਾਨ ਚਲੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਫਿਲਮ ਦਾ ਸੈੱਟ ਇਸ ਨੌਜਵਾਨ ਦੇ ਵੱਲੋਂ ਰੈਡੀ ਕੀਤਾ ਜਾ ਰਿਹਾ ਸੀ, ਜਿੱਥੇ ਲਾਈਟਿੰਗ ਦਾ ਕੰਮ ਇਸ ਨੌਜਵਾਨ ਨੂੰ ਦਿੱਤਾ ਗਿਆ ਸੀ। ਤਾਂ ਜਦੋਂ ਲਾਈਟਿੰਗ ਦੇ ਲਈ ਇਸ ਨੌਜਵਾਨ ਦੇ ਵੱਲੋਂ ਤਾਰਾਂ ਪਾਈਆਂ ਜਾਂਦੀਆਂ ਨੇ ਤਾਂ ਦੇਰ ਰਾਤ ਜਦੋਂ ਉੱਥੇ ਮੀਂਹ ਪੈਂਦਾ ਹੈ ਤਾਂ ਉਸ ਦੇ ਨਾਲ ਤਾਰਾਂ ਗਿੱਲੀਆਂ ਹੋ ਜਾਂਦੀਆਂ ਨੇ ਤੇ ਅਚਾਨਕ ਹੀ ਨੌਜਵਾਨ ਦਾ ਹੱਥ ਤਾਰਾਂ ਨੂੰ ਲੱਗ ਜਾਂਦਾ ਹੈ, ਜਿਸ ਕਰਕੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਇਸ ਨੂੰ ਜਿਹੜਾ ਬਸੀ ਪਠਾਣਾ ਦੇ ਹਸਪਤਾਲ 'ਚ ਵੀ ਭਰਤੀ ਕਰਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਇਸ ਨੂੰ ਸ਼੍ਰੀ FatehgarhSahib ਦੇ ਵਿੱਚ ਜਿਹੜਾ ਰੈਫਰ ਕਰ ਦਿੱਤਾ ਜਾਂਦਾ ਹੈ, ਤਾਂ ਉੱਥੇ ਇਸ ਦੀ ਮੌਤ ਹੋ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਨੌਜਵਾਨ ਦੀ ਪਛਾਣ ਜਿਹੜਾ ਹੈ ਉਹ ਹਰਿਆਣਾ ਦੇ ਰਹਿਣ ਵਾਲੇ ਹਰਿਆਣਾ ਦੇ ਰਹਿਣ ਵਾਲੇ ਜਿਹੜਾ ਸਾਜਨ ਕੁਮਾਰ ਦੇ ਵਜੋਂ ਹੋਈ ਹੈ। ਤਾਂ ਨੌਜਵਾਨ ਪਿਛਲੇ ਲੰਬੇ ਚਿਰ ਤੋਂ ਸ਼ੂਟਿੰਗਾਂ ਦੇ ਵਿੱਚ ਐਜ਼ ਅ ਲਾਈਟਮੈਨ ਕੰਮ ਕਰਦਾ ਸੀ, ਜਿਸ ਦੇ ਵੱਲੋਂ ਬਿਜਲੀ ਦਾ ਕੰਮ ਜਿਹੜਾ ਹੈ ਸਾਰਾ ਉੱਥੇ ਦੇਖਿਆ ਜਾਂਦਾ ਸੀ ਤੇ ਇਸ ਵਾਰ ਜਦੋਂ ਇਸ ਨੇ ਇਸ ਕੰਮ ਦੇ ਲਈ ਇਸ ਦੇ ਵੱਲੋਂ ਜਾਇਆ ਗਿਆ ਤਾਂ ਉੱਥੇ ਇਸ ਦੀ ਮੌਤ ਹੋ ਗਈ ਹੈ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਆਇਆ ਸੀ ਡਾਕਟਰੀ ਰੁਕਾ FatehgarhSahib ਹਸਪੀਟਲ ਤੋਂ ਵੀ ਸਾਜਨ ਕੁਮਾਰ ਆ, ਜੋ ਕੋਈ ਫਿਲਮਾਂ 'ਚ ਹੈਲਪਰ ਵਗੈਰਾ ਦਾ ਸ਼ੂਟਿੰਗ ਦੌਰਾਨ ਕੰਮ ਕਰਦਾ, ਕੱਲ੍ਹ ਰਾਤ ਅਚਾਨਕ ਬਾਰਿਸ਼ ਆਉਣ ਕਰਕੇ ਤੇ ਕਰੰਟ ਆਉਣ ਕਰਕੇ ਉਹਦੀ ਡੈਥ ਹੋ ਗਈ ਸੀ।
ਕੀ ਨਾਮ ਸੀ ਬੰਦੇ ਦਾ, ਕਿੱਥੇ ਰਹਿ
ਇਹ ਸਾਜਨ ਕੁਮਾਰ ਆ, ਇਹ ਕੁਰੂਕਸ਼ੇਤਰ ਦਾ ਰਹਿਣ ਵਾਲਾ, ਪੁੱਤਰ ਪਵਨ ਕੁਮਾਰ, ਕੁਰੂਕਸ਼ੇਤਰ ਹਰਿਆਣਾ ਦਾ ਰਹਿਣ ਵਾਲਾ ਹੈ।
ਕਿੱਥੇ ਕਰੰਟ ਲੱਗਿਆ ਪਤਾ ਲੱਗਿਆ ਕੁਛ? ਕਿਹੜੀ
ਇਹ ਕਰੰਟ ਇਹਦੇ ਹੱਥ ਤੇ ਲੱਗਿਆ ਸੀਗਾ ਜਦੋਂ ਕੋਈ ਤਾਰਾਂ ਵਗੈਰਾ ਪਾਉਂਦੇ ਸੀਗੇ ਨਾ, ਬਾਰਿਸ਼ ਆ ਗਈ ਰਾਤ ਅਚਾਨਕ, ਉਹਦੇ ਨਾਲ ਤਾਰ ਸ਼ਾਰਟ ਹੋ ਕੇ ਕਰੰਟ ਲੱਗੀ।
ਕਿਹੜੀ ਜਗ੍ਹਾ ਦੀ ਘਟਨਾ ਹੈ?
ਇਹ ਆਨੰਦਪੁਰ ਦੀ ਤੇ ਇੱਕ ਸੌ ਚੁਹੱਤਰ ਬੀਐਨਐਸ ਦੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਪਰਿਵਾਰ ਦੀ ਸਹਿਮਤੀ ਨਾਲ। ਲਾਸ਼ ਨੂੰ ਅੱਜ ਇਹਨਾਂ।
ਤਾਂ ਤੁਸੀਂ ਸੁਣਿਆ ਸਹਾਇਕ ਇੰਚਾਰਜ ਥਾਣਾ ਦੇ ਬਿਆਨ ਦਾ। ਇਹਨਾਂ ਦੇ ਵੱਲੋਂ ਇਹ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਹਰ ਐਂਗਲ ਤੋਂ ਜਿਹੜਾ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਏਗੀ, ਕਿਉਂਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਦੇ ਪਿੱਛੇ ਕਈ ਹੋਰ ਖਦਸ਼ੇ ਵੀ ਜਤਾਏ ਜਾ ਰਹੇ ਨੇ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਬਿਜਲੀ ਦਾ ਕੰਮ ਚੰਗੀ ਤਰ੍ਹਾਂ ਜਾਣਦਾ ਸੀ, ਉਸ ਦੇ ਨਾਲ ਇਹ ਘਟਨਾ ਜਿਹੜੀ ਹੈ ਉਹ ਨਹੀਂ ਵਾਪਰ ਸਕਦੀ। ਪਰ ਬੀਤੇ ਦਿਨਾਂ ਤੋਂ ਪੰਜਾਬ ਦੇ ਵਿੱਚ ਲਗਾਤਾਰ ਮੀਂਹ ਪੈ ਰਹੇ ਨੇ ਤੇ ਪ੍ਰੋਡਕਸ਼ਨ ਯੂਨਿਟ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਮੀਂਹ ਦੇ ਕਾਰਨ ਤਾਰਾਂ ਜਿਹੜੀਆਂ ਨੇ ਗਿੱਲੀਆਂ ਹੋ ਗਈਆਂ ਸਨ, ਜਿਸ ਕਰਕੇ ਤਾਰ ਦੇ ਵਿੱਚ ਕਰੰਟ ਆਇਆ ਤੇ ਨੌਜਵਾਨ ਦੀ ਮੌਤ ਉਹ ਹੋ ਗਈ। ਤੁਹਾਨੂੰ ਦੱਸ ਦਈਏ ਕਿ ਬਸਤੀ ਪਠਾਣਾ ਦੇ ਵਿੱਚ ਇੱਕ ਫਿਲਮ ਦੇ ਸ਼ੂਟ ਦੇ ਲਈ ਸੈੱਟ ਤਿਆਰ ਕੀਤਾ ਜਾ ਰਿਹਾ ਸੀ ਤਾਂ ਉਸ ਸੈੱਟ ਦੇ ਵਿੱਚ ਲਾਈਟਿੰਗ ਦਾ ਕੰਮ ਜਿਹੜਾ ਸਾਜਨ ਕੁਮਾਰ ਨੂੰ ਦਿੱਤਾ ਗਿਆ ਤੇ ਸਾਜਨ ਕੁਮਾਰ ਹਰਿਆਣੇ ਦਾ ਦੱਸਿਆ ਜਾ ਰਿਹਾ ਹੈ। ਤਾਂ ਉੱਥੇ ਜਿਹੜਾ ਇਸ ਨੌਜਵਾਨ ਦੀ ਕਰੰਟ ਲੱਗਣ ਦੇ ਕਾਰਨ ਮੌਤ ਹੋ ਗਈ ਹੈ।